ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ। ਕਿਆ ਬਾਤ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਚੜਾਈਆਂ। ਜੈ ਮਾਤਾ ਦੀ। ਸੋ ਤੁਸੀਂ ਦੇਖ ਸਕਦੇ ਹੋ ਜੈ ਮਾਤਾ ਹੋਟਲ, ਆਹ ਮਾਰਕੀਟ ਹੈ ਜੀ। ਜੈ ਮਾਤਾ ਦੀ ਸਾਰਿਆਂ ਨੂੰ ਜੀ। ਸੋ ਆਪਾਂ ਹੁਣ ਰੈਡੀ ਆ, ਠੀਕ ਹੈ ਜੀ। ਸਲੀਪਿੰਗ ਬੈਗ ਆਪਣੇ ਕੋਲ, ਇਹ 'ਚ ਆਪਣੇ ਕੋਲ ਸਮਾਨ ਹੈਗਾ ਆ ਤੇ ਖਾਣ ਪੀਣ ਦਾ ਸਾਰਾ ਸਮਾਨ ਹੈਗਾ। ਸੋ ਤੁਸੀਂ ਦੇਖ ਸਕਦੇ ਹੋ। ਜੈ ਮਾਤਾ ਦੀ ਸਾਰਿਆਂ ਨੂੰ। ਬੱਲੇ ਓ ਬੱਲੇ, ਕਿਹੜਾ ਨਾਮ ਆ? ਆਰ ਕੇ, ਆਰ ਕੇ ਨਾਮ। ਸੋ ਆ ਗਏ ਟਰਾਂਸਫਾਰਮਰ ਆ ਗਏ, ਇਲੈਕਟ੍ਰਿਸਿਟੀ ਪਾਰਟਸ ਹੁੰਦੀ ਜਿਹਨੂੰ। ਮਰੂਤੀ ਵੀ ਇੱਥੇ ਚੱਲਦੀ ਹੈ ਜੀ, JKU 9042, ਤੁਸੀਂ ਦੇਖ ਸਕਦੇ ਹੋ। ਕਿਆ ਬਾਤ ਹੈ ਜੀ। ਰਸਗੁੱਲੇ ਹੈ, ਗੁਲਾਬ ਜਾਮੁਨ, ਓਕੇ। ਥੋੜ੍ਹਾ ਜਿਹਾ ਕਰਨਾ ਪੈਂਦਾ, ਰਸਗੁੱਲੇ ਕਹੇ ਤਾਂ ਹੀ ਗੁਲਾਬ ਜਾਮੁਨ ਕਹੂਗਾ ਅਗਲਾ। ਹਾਏ। ਸੋ ਵਾਹ ਜੀ, ਕਿਆ ਬਾਤ ਹੈ ਜੀ। ਇਹ ਮਾਰਕੀਟ ਆ Mata Vaishno Devi. ਸੋ ਗੋਲ ਗੱਫੇ, ਬੱਲੇ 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 ਬੱਲੇ। ਡਰਾਈ ਫਰੂਟ ਆ, ਸੁੱਕਾ ਵੀ ਹੈਗਾ ਆ, ਦੇਖ ਸਕਦੇ ਹੋ। ਸੋ ਇੱਥੇ ਹੋਲਸੇਲ ਰੇਟ ਵੀ ਮਿਲਦਾ ਹੈਗਾ, 10, 20, 40, 70 ਤੱਕ। ਆਹ ਭੁੰਡੀਆਂ ਚੱਲਦੀਆਂ ਇੱਦਾਂ ਦੀਆਂ, ਤੁਸੀਂ ਦੇਖ ਸਕਦੇ ਹੋ। ਹੈਲੋ, ਕੀ ਹਾਲ ਚਾਲ ਆ? ਸੋ ਸਿਮ ਵੀ ਲੈ ਸਕਦੇ ਹਾਂ ਆਪਾਂ ਇੱਥੋਂ, ਠੀਕ ਹੈ ਜੀ। ਸਬਵੇ ਹੋਟਲ, ਪੰਜਾਬੀ ਵੈਸ਼ਨੋ ਢਾਬਾ। ਮਾਰਕੀਟ ਤਾਂ ਉਹਦਾ ਵਧੀਆ ਹੈਗੀ ਆ ਸਾਰੀ, ਤੁਸੀਂ ਦੇਖ ਸਕਦੇ ਹੋ। ਵਾਹ ਵਾਹ ਜੀ, ਤੋਤਾ ਬੋਲ ਰਿਹਾ, ਉਹ ਦੇਖੋ ਜੀ ਤੋਤਾ। ਭਾਜੀ ਸਤਿ ਸ੍ਰੀ ਅਕਾਲ। ਹੋਰ ਵੀਰ ਜੀ ਕੀ ਹਾਲ ਚਾਲ ਆ? ਬੱਲੇ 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 ਬੱਲੇ। ਤੁਸੀਂ ਦੇਖ ਸਕਦੇ ਹੋ Mata Vaishno Devi ਤੇ ਪਿੰਡੀਆਂ ਪਈਆਂ ਹੋਈਆਂ। ਭਾਜੀ ਕੀ ਹਾਲ ਚਾਲ ਆ? ਭਾਜੀ ਸਿਮ ਕਿੰਨੇ ਕੁ ਦਾ ਮਿਲੇਗਾ ਇੱਥੇ? ਸੋ ਤੁਸੀਂ ਆ ਦੇਖ ਸਕਦੇ ਹੋ ਮਾਰਕੀਟ ਹੈਗੀ ਆ, ਤੁਸੀਂ ਖਾ ਸਕਦੇ ਹੋ ਨਾਨ ਭਟੂਰੇ, ਵਟਐਵਰ ਚਾਈਨੀਜ਼ ਚੀਜ਼। ਬੰਦਾ ਵੇਚ ਰਿਹਾ ਧਾਗੇ। ਕਿਆ ਬਾਤ ਹੈ, ਕਿਆ ਬਾਤ ਹੈ। ਕੇਸਰ ਵਾਲਾ ਦੁੱਧ ਤੁਸੀਂ ਦੇਖ ਸਕਦੇ ਹੋ। ਦੁੱਧ ਪੀਵਾਂਗੇ ਆਪਾਂ ਹੁਣ, ਦੁੱਧ ਦੁੱਧ ਪੀਵਾਂਗੇ ਆਪਾਂ ਹੁਣ।
ਸੋ ਦੁੱਧ ਨਾਲ ਐਨਰਜੀ ਆਏਗੀ, ਬੂਸਟ ਹੋਏਗੀ ਐਨਰਜੀ। ਉਹ ਵੀ ਕੇਸਰ ਵਾਲਾ ਹੈਗਾ ਹੈ। ਸੋ ਫਾਈਨਲ ਆਪਣਾ ਦੁੱਧ ਤਿਆਰ ਹੈਗਾ, ਦੇਖ ਸਕਦੇ ਹੋ। ਨਾਲੇ ਪਾਨ ਵਾਲਾ ਬੈਠਾ ਜੀ, ਦੇਖੋ ਮਿੱਠਾ ਪਾਨ। ਸੋ ਤੁਸੀਂ ਦੇਖ ਸਕਦੇ ਹੋ ਆਪਣਾ ਬੈਗ। ਸੋ ਮਿਲਕ ਰੈਡੀ ਹੈਗੀ ਆ, ਮਿਲਕ ਪੀਨੇ। ਸੋ ਫਾਈਨਲ ਰੈਡੀ, ਆਪਾਂ ਪੀ ਕੇ ਦੇਖਦੇ ਹਾਂ। ਚੀਅਰਸ। ਯਮੀ, ਕੀ ਟੇਸਟ ਹੈ, ਵਧੀਆ, ਓਕੇ ਰਿਪੋਰਟ। ਵਾਕ ਕਰਨੀ ਹੈ 11-12 ਵਜੇ ਤੱਕ ਤਾਂ ਆਪਾਂ ਵਾਕ ਕਰਾਂਗੇ ਕਰਾਂਗੇ। ਸੋ thank you, ਬਣੇ ਰਹੋ। ਓਕੇ ਵੀਰ ਜੀ, thank you so much.
ਜੈ ਮਾਤਾ ਦੀ।
ਜੈ ਮਾਤਾ ਦੀ। ਸੋ ਐਨਰਜੀ ਬੂਸਟ ਹੋ ਚੁੱਕੀ ਆ। ਪੰਜਾਬ ਨੈਸ਼ਨਲ ਬੈਂਕ, ਤੁਸੀਂ ਸਮਝ ਸਕਦੇ ਹੋ, ਕੇਸਰ ਵਾਲਾ ਦੁੱਧ ਪੀ ਕੇ ਆਪਾਂ ਐਨਰਜੀ ਬੂਸਟ ਕੀਤੀ ਹੈਗੀ। ਕਿੱਦਾਂ, ਕੀ ਹਾਲ ਚਾਲ ਆ ਮਿੱਤਰਾ? ਠੀਕ ਆ। ਸੋ Mata Vaishno Devi ਹੋਟਲ ਢਾਬਾ। ਸੋ ਆ ਵੀ ਰਾਹ ਆਉਂਦਾ ਹੈਗਾ ਆ, ਪਰ ਆਪਾਂ ਰਾਹ ਤੇ ਨਹੀਂ ਹੈਗੇ, ਆਪਾਂ ਚੌਕ 'ਚ ਖੜੇ ਆ। ਹੁਣ ਚੱਲਦੇ ਹੈਗੇ ਆ। Welcome to main ਬਾਜ਼ਾਰ ਕਟੜਾ। ਸੋ ਫੌਜੀ ਦਾ ਤੈਨਾਤ ਰਹਿੰਦੇ ਆ, ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਉਹ ਉੱਪਰ ਜਾਣਾ ਹੈਗਾ ਆ। ਕਿਆ ਰੌਣਕ ਹੈ ਜੀ, ਦੇਖੋ ਬਾਜ਼ਾਰ। ਸੋ ਆਪਾਂ ਮੇਨ ਬਾਜ਼ਾਰ 'ਚ ਖੜੇ ਆ ਹੁਣ ਹੈਗੇ ਆ, ਤੁਸੀਂ ਦੇਖ ਸਕਦੇ ਹੋ ਪਬਲਿਕ ਆ ਰਹੀ ਆ, ਕੋਈ ਜਾ ਰਿਹਾ ਹੈਗਾ ਆ। ਆ ਚੌਂਕ ਹੈਗਾ, ਕਿਆ ਰੌਣਕਾਂ ਲੱਗੀਆਂ ਹੋਈਆਂ ਆ। ਠੀਕ ਹੈ ਜੀ, ਐਡ ਚੱਲ ਰਹੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਐਡ ਚੱਲ ਰਹੀ ਆ। ਸੋ ਆਪਾਂ ਹੁਣ ਅੱਗੇ ਨੂੰ ਚਲੀਏ, ਤੁਸੀਂ ਦੇਖ ਸਕਦੇ ਹੋ, ਬਣੇ ਰਹੋ। ਵਾਹ ਜੀ ਵਾਹ, ਕੀ ਬਾਤ ਹੈ, ਆਨੰਦ ਆ ਜੀ ਆਨੰਦ। ਵੈਸ਼ਨੋ ਦੇਵੀ ਕਟੜਾ। ਆ ਜਾ ਆ ਜਾ ਮਿੱਤਰਾ, ਆ ਜਾ ਆ ਜਾ। ਚਲੋ ਜੀ, ਆਪਾਂ ਕਛੂਏ ਦੀ ਚਾਲ ਚੱਲਦੇ ਚੱਲਦੇ ਚੱਲ ਰਹੇ ਹਾਂ। ਸੋ ਸਟਰੀਟ ਫੂਡ ਜਲਦੀ ਮਿਲ ਜਾਂਦਾ। ਸੋ ਟੈਂਪੂ ਯੂਨੀਅਨ ਤੁਸੀਂ ਦੇਖ ਸਕਦੇ ਹੋ, ਜਿੱਦਾਂ ਆਪਣੇ ਲੁਧਿਆਣੇ ਜਾਂ ਕਟੜੇ ਚਾਹੇ ਕਿਸੇ ਭੈਣ ਭਾਈ ਨੇ ਫੋਟੋ ਖਿਚਾਉਣੀ ਹੋਵੇ ਖਿਚਾ ਸਕਦਾ। ਮਾਤਾ ਦੀ ਪਿੰਡੀ ਹਰੇਕ ਚਾਰ ਪੰਜ ਦੁਕਾਨਾਂ ਛੱਡ ਕੇ ਪਿੰਡੀ ਲੱਗੀ ਹੋਈ ਆ। ਬੱਲੇ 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 ਬੱਲੇ, ਉਹ ਆਵਾਜ਼ਾਂ ਮਾਰਦੇ ਨੇ, ਬਾਲ ਗੰਗਾ auto auto. Thank you so much. Hello gentleman.
ਮਾਤਾ ਦੀ।
ਜੈ ਮਾਤਾ ਦੀ। ਨਹੀਂ ਵੀਰੇ, 11 ਨੰਬਰ ਦੀ ਬੱਸ, 11 ਨੰਬਰ ਦੀ ਬੱਸ 'ਚ ਹੀ ਜਾਵਾਂਗੇ। ਕਹਿੰਦਾ ਸੀ ਆਟੋ ਲੈ ਲਓ, ਮੈਂ ਕਿਹਾ 11 ਨੰਬਰ ਦੀ ਬੱਸ। ਸੋ ਤੁਸੀਂ ਦੇਖ ਸਕਦੇ ਹੋ ਨਾਈਟ ਦਾ ਟਾਈਮ ਹੋ ਗਿਆ ਹੈਗਾ ਆ। ਸੋ ਇਦਾਂ ਫੋਟੋ ਸ਼ੂਟ ਦੀਆਂ ਦੁਕਾਨਾਂ ਹੈਗੀਆਂ, ਤੁਸੀਂ ਕਰਾ ਸਕਦੇ ਹੋ।
ਹੈਲੋ ਭਗਤਾ, ਕੀ ਹਾਲ ਚਾਲ ਆ? ਸੋ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿੱਥੇ ਮੰਦਿਰ ਆ, ਪਰ ਆਪਾਂ ਨੂੰ ਕੁਝ ਨਹੀਂ ਪਤਾ ਹੈਗਾ, ਪਰ ਆਪਾਂ ਚੱਲੀ ਜਾਂਦੇ ਹੈਗੇ ਆ ਡਾਇਰੈਕਸ਼ਨ ਦੇ ਹਿਸਾਬ ਨਾਲ। ਤੁਸੀਂ ਦੇਖ ਸਕਦੇ ਹੋ, ਕੀ ਬਾਤ ਹੈ ਜੀ, ਇੱਦਾਂ ਭੁੰਡੀਆਂ ਹੁੰਦੀਆਂ, ਕੀ ਬਾਤ ਹੈ ਜੀ। ਹੈਲੋ ਦੋਸਤ, ਕੀ ਹਾਲ ਚਾਲ ਆ? ਸੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਤੁਸੀਂ ਦੇਖ ਸਕਦੇ ਗਾਰਬੇਜ ਸੂਰ ਖਾ ਰਿਹਾ, ਗੰਨੇ ਦਾ ਰਸ ਵੀ ਲਾਊ ਆ। ਦੂਰ ਦੂਰ ਦਾ ਦੇਖਿਓ, ਚਮਕਿਆ ਹੋਇਆ ਬਾਜ਼ਾਰ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਹਾਂਜੀ ਨੰਦੀ ਜੀ, ਕੀ ਹਾਲ ਚਾਲ ਆ? ਸੋ ਆਪਾਂ ਆਏ ਆ ਮਾਤਾ ਦੇ। ਸੋ ਕੁਦਰਤ ਦੇ ਨਾਲ ਆਪਾਂ ਖਿਲਵਾੜ ਕਰ ਰਹੇ ਆ, ਦੇਖੋ ਕਿੱਦਾਂ ਬੰਨਿਆ ਹੋਇਆ। ਸੋ ਆਪਾਂ ਫਾਈਨਲ ਉਹ ਪਹਾੜੀ ਤੱਕ ਜਾਣਾ ਹੈਗਾ, ਉੱਥੇ ਤੱਕ। ਜੈ ਮਾਤਾ ਦੀ, ਜੈ ਮਾਤਾ ਦੀ। ਸੋ ਤੁਸੀਂ ਦੇਖ ਸਕਦੇ ਹੋ ਅਵਾਰਾ ਪਸ਼ੂ ਬਹੁਤ ਘੁੰਮਦੇ ਨੇ। ਨੰਦੀ ਮਹਾਰਾਜ। ਸੋ ਵੈਸ਼ਨੋ ਦੇਵੀ ਨਾਈਟ ਲਾਈਫ, ਵਾਹ ਜੀ ਵਾਹ, ਕਿਆ ਨਜ਼ਾਰੇ ਆ ਜੋ ਤੁਸੀਂ ਦੇਖ ਸਕਦੇ ਹੋ, ਕਿਆ ਬਾਤ ਹੈ। ਇਹ ਹੈ ਕਟੜਾ। ਬਹੁਤ ਚੜਾਈ ਚੜ੍ਹ ਕੇ ਆਏ ਹਾਂ, ਦੇਖ ਸਕਦੇ ਹੋ।